ਹੋਰ ਠੀਕ ਹੈ ਜੀ। ਬਾਈ ਜੀ, ਤੁਸੀਂ ਉੱਧਰ ਉੱਠ ਜਾਓ, ਭੈਣੇ ਆ ਜਾਓ ਇੱਥੇ।
ਆ ਬਾਈ।
ਜਿਹੜੇ ਵੀਡੀਓ ਐਨ ਉੱਠ ਜਾਓ ਕੁਰਸੀ ਤੇ।
ਇਹਨਾਂ ਤਾਂ ਬਾਬਾ ਜੀ ਵੀਡੀਓ ਤੁਸੀਂ ਦੇਖੀ ਹੋਣੀ, ਉਹ ਪਾਈ ਸੀਗੀ।
ਹਾਂਜੀ ਹਾਂਜੀ।
ਤੇ ਇਹਨਾਂ ਦੇ 2 ਕਿੱਲੇ ਸੀਗੇ ਜੀ।
ਹਾਂਜੀ।
ਤੇ ਇਹਨਾਂ ਦੇ ਸੇਵਾ ਤਾਂ ਵੈਸੇ ਬਹੁਤ ਆ ਗਈ, ਬਾਕੀ ਤਾਂ ਇਹਨਾਂ ਨੂੰ ਪਤਾ ਕਿਉਂਕਿ ਇਹਨਾਂ ਦੇ ਅਕਾਊਂਟ 'ਚ ਸਿੱਧੇ ਆ ਰਹੇ ਪੈਸੇ।
ਹਾਂਜੀ।
ਉਸ ਤੋਂ ਬਿਨਾਂ ਵੀ ਜਾਣੀ ਲੱਖ 1.5 ਲੱਖ ਰੁਪਈਆ ਹਨਾ ਅਸੀਂ ਦਵਾਤਾ ਜੀ ਇਹਨਾਂ ਨੂੰ।
ਚਲੋ ਕੋਈ ਨਾ। ਹੋਰ ਭੈਣੇ
ਤੇ ਬਾਕੀ ਤੁਸੀਂ
ਇਹਨਾਂ ਨੇ ਕਹਿ ਤਾ ਜੀ, ਬਾਬਾ ਜੀ ਕਹਿੰਦੇ ਵੀ ਸਾਡੀ ਸੇਵਾ।
ਠੀਕ ਆ? ਕੋਈ ਨਾ, ਪਤਾ ਕੀ ਆ, ਉਹ ਆਏ ਆ ਵੀ ਚਲੋ ਜਿਹੜੇ ਇਹਨਾਂ ਦੀ ਕਿਸਮਤ ਦੀ ਇਹਨਾਂ ਨੂੰ
ਹਾਂ ਹਾਂਜੀ ਹਾਂਜੀ, ਗੁੜੀਆ ਦੇ।
ਹਾਂ ਹਾਂ,
ਹਾਂਜੀ,
ਬਾਈ ਆਪਾਂ ਦੀ ਹਨਾ।
ਤਿੰਨ ਕੁੜੀਆਂ ਹੀ ਇਹਨਾਂ ਦੀਆਂ।
ਤਿੰਨ ਕੁੜੀਆਂ ਕੁੜੀਆਂ ਇਹਨਾਂ ਦੇ ਜੀ।
ਅਸੀਂ ਪਤਾ ਕੀਤਾ ਜੀ ਤੁਹਾਡੇ ਬਾਰੇ ਪਹਿਲੇ ਦਿਨ ਹੀ, ਤੇ ਸਾਨੂੰ ਜਿੱਦਾਂ ਦੀ ਰਿਪੋਰਟ ਆਈ ਅਸੀਂ ਉੱਦਾਂ ਦਾ ਕਰਨਾ, ਪਰ ਅਸੀਂ ਤੁਹਾਨੂੰ ਛੱਡਣਾ ਨਹੀਂ ਚਾਹੁੰਦੇ ਸੀ, ਹਾਲਾਂਕਿ ਤੁਹਾਡਾ ਸਰ ਗਿਆ।
ਹਾਂਜੀ ਹਾਂਜੀ ਹਾਂਜੀ,
ਹਾਂਜੀ।
ਜਿੰਨਾ ਕੁ ਨੁਕਸਾਨ ਹੋਇਆ ਉਸ ਤੋਂ ਵੱਧ ਮਹਾਰਾਜ ਨੇ ਭੇਜ ਦੇ।
ਠੀਕ ਹੈ, ਹਾਂਜੀ ਹਾਂਜੀ ਹਾਂਜੀ। ਅਸੀਂ ਤਾਂ ਹੱਥ ਬੰਨੀ ਜਾਂਦੇ ਹੁਣ ਸਾਰਿਆਂ ਨੂੰ ਜੋ ਵੀ ਫੋਨ ਆਉਂਦੇ ਆ ਜੀ ਇਹਨਾਂ ਦੇ।
ਹਾਂਜੀ, ਤੇ ਪਰ ਫਿਰ ਵੀ ਜੇ ਸਾਡੇ ਜਿਹੜਾ ਮਨ ਚ ਆਇਆ
ਚਲੋ ਕੋਈ ਨਾ,
ਹਾਂਜੀ, ਵੀ ਬਾਈ ਜੀ ਹੋਰ ਕਿਸੇ ਦੀ ਸਹਾਇਤਾ ਕਰੋ, ਨਾਲ ਇਹਨਾਂ ਦਾ ਸੀਗਾ, ਇਹਨਾਂ ਦਾ ਦੱਸੀ ਜਾਂਦੇ ਆ।
ਸੀਗਾ ਉਹ ਅਸੀਂ ਜ਼ਰੂਰ ਕਰਕੇ ਜਾਵਾਂਗੇ ਨਾ। ਹਾਂਜੀ ਹਾਂਜੀ, ਬੈਠਿਆਂ ਦੀ ਫੜਾ ਦਿਓ। ਹਾਂਜੀ, ਤੇ ਨਹੀਂ ਨਹੀਂ, ਕੋਈ ਨਾ, ਰਲ ਮਿਲ ਕੇ ਹੀ ਆ ਸਾਰੇ ਇੱਥੇ।
ਹਾਂਜੀ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਆਲਾ ਭੈਣੇ, ਆ ਤੂੰ ਆਪਣੇ ਖਰਚੇ ਲਈ ਰੱਖ, ਠੀਕ ਹੈ। ਹੋਰ ਕੋਈ ਪਰਿਵਾਰ ਆਪਣੇ?
ਨਹੀਂ, ਚਾਰ ਪਰਿਵਾਰ ਸੀਗੇ ਜੀ।
ਚਾਰ ਹੀ ਚਾਰ ਹੀ ਬਾਈ
ਇੱਕ ਪਰਿਵਾਰ ਦਾ 6 ਲੱਖ ਦਾ ਨੁਕਸਾਨ, ਇੱਕ ਦਾ 4 ਦਾ ਤੇ ਇੱਕ ਦਾ 2.5 ਦਾ।
ਹਾਂਜੀ, ਢਾਈ।
ਕੋਈ ਚੱਕਰ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਹਾਂਜੀ।
ਤੇ ਬਾਈ ਜੀ ਹੋਣੀ ਮੋਗੇ ਜ਼ਿਲ੍ਹੇ 'ਚ ਪਿੰਡ ਮਾੜੀ ਮੁਸਤਫਾ, ਤੇ ਇਹਨਾਂ ਦੇ 12 ਕਿੱਲੇ ਜਿਹੜੇ ਕਣਕ ਦੇ ਸੜੇ ਆ ਤੇ 6 ਲੱਖ ਰੁਪਈਆ ਇਹਨਾਂ ਦਾ ਜੋ ਨੁਕਸਾਨ ਹੋਇਆ। ਤੇ ਸਾਡੇ ਅਸੀਂ ਕਿਸੇ ਤੋਂ ਕਿਸੇ ਨੂੰ ਅਪੀਲ ਨਹੀਂ ਕੀਤੀ, ਸੰਗਤ ਦੇ ਪੈਸੇ ਸਾਡੇ ਕੋਲੇ ਪਏ ਸੀ ਤੇ ਉਹ ਅਸੀਂ ਦੇਣ ਆਏ ਆ ਵੰਡ ਕੇ, ਜਿਵੇਂ ਹਿਸਾਬ ਨਾਲ ਜਿਹਦੇ ਲਈ ਜਿੰਨੇ ਪੈਸੇ ਹੋਏ ਅਸੀਂ ਉਹ ਦੇਣ ਆਏ ਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
31,000 ਰੁਪਈਆ। ਠੀਕ ਆ ਬਾਈ, ਆ ਜਾਓ ਅਗਲਾ ਪਰਿਵਾਰ।
ਆ ਜਾਓ ਅੰਕਲ, ਤੁਸੀਂ ਆ ਜਾਓ। ਇੱਥੇ ਬਹਿ ਜਾਓ, ਕੋਈ ਨਹੀਂ, ਬਹਿ ਜਾਓ, ਇੱਥੇ ਬਹਿ ਜਾਓ।
ਹਾਂਜੀ,
ਸਾਡੇ 2.5 ਕਿੱਲੇ ਮੱਚ ਗਏ।
2.5 ਕਿੱਲੇ ਮੱਚੇ ਆ। ਕਿੰਨਾ ਨੁਕਸਾਨ ਹੋਇਆ ਇਹਨਾਂ ਦਾ?
ਇਹਨਾਂ ਦੇ 2.5 ਤੋਂ 3 ਕਿੱਲੇ ਮੰਨ ਲਓ ਵੀ ਇਹਨਾਂ ਦਾ ਵੀ 1.5 ਲੱਖ ਦਾ ਨੁਕਸਾਨ ਹੈਗਾ ਜੀ ਇਹਨਾਂ ਦਾ ਵੀ।
ਢਾਈ।
ਇਹਨਾਂ ਨੂੰ ਵੀ 20-25 ਹਜ਼ਾਰ ਰੁਪਏ ਹਜੇ ਤਾਈਂ ਮਦਦ ਆਈ ਹੈ।
ਜਾਣੀ ਕਿ ਕੀ ਨਾਂ ਜੀ ਤੁਹਾਡਾ?
ਜਸਵੀਰ ਸਿੰਘ।
ਬਾਪੂ ਜਸਵੀਰ ਸਿੰਘ। ਕੋਈ ਨਾ ਜੀ, ਅਸੀਂ ਬੇਨਤੀ ਕਰਦੇ ਆਂਗੇ ਜੇ ਕੋਈ ਪਰਿਵਾਰ ਹੋਇਆ, ਜੋ ਕਿਸਮਤ 'ਚ ਹੋਇਆ ਉਹ ਆ ਜਾਊਗਾ, ਹਨਾ ਜੀ। ਬਾਬਾ ਜੀ ਬੈਠੇ ਰਹੋ ਤੁਸੀਂ, ਬੈਠਿਆਂ ਨੂੰ ਦੇਵਾਂਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਠੀਕ ਹੈ ਜੀ। ਹਾਂਜੀ, ਕੋਈ ਨੀ। ਹਾਂਜੀ, ਅਗਲਾ ਪਰਿਵਾਰ।
ਹਾਂ, ਅਮਰਜੀਤ ਆਓ।
ਆ ਅਮਰਜੀਤ ਆ ਜਾਓ। ਉਹ
ਹਾਂਜੀ, ਆਪਣਾ ਕਿੰਨੀ ਫਸਲ ਸੜੀ ਹੈ ਜੀ?
ਇਹਨਾਂ ਦਾ ਬਾਪੂ
2.5 ਕਿੱਲੇ ਜ਼ਮੀਨ ਠੇਕੇ ਤੇ ਲਈ ਹੈ ਜੀ।
ਇਹਨਾਂ ਕੋਲ ਠੇਕੇ ਤੇ ਸੀ, ਉਹਨਾਂ ਦੀ ਮਾਲਕੀ ਸੀ।
ਉਹਨਾਂ ਦੀ ਆਪ ਦੀ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆ ਜਾਓ।
ਆਇਆ, ਇੱਧਰ ਆਇਆ ਅਮਰਜੀਤ।
ਤੂੰ ਹੀ ਆਇਆ, ਤੂੰ ਹੀ ਆਇਆ।
ਇੱਥੇ ਸੇਵਾ ਤੁਸੀਂ ਨਿਭਾਉਂਦੇ ਆ ਜੀ?
ਮੈਂ ਗ੍ਰੰਥੀ ਸਿੰਘ।
ਕਿੰਨਾ ਟਾਈਮ ਹੋ ਗਿਆ?
ਮੈਂ ਤਾਂ ਜਦ
ਬਹੁਤ ਟਾਈਮ ਹੋ ਗਿਆ।
ਬਹੁਤ ਸਾਲ ਹੋ ਗਏ ਜੀ।
ਬਹੁਤ ਸਾਲ ਹੋ ਗਏ।
ਹਾਂਜੀ।
ਚਲੋ ਕੋਈ ਨੀ।
ਬਾਕੀ ਮਹਾਰਾਜ ਦੀ ਕਿਰਪਾ ਹੈ।
ਹਾਂਜੀ, ਬੈਠੋ, ਬੈਠੇ ਰਹੋ, ਬੈਠੋ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆ ਤੁਹਾਡੇ ਲਈ ਹੈ ਜੀ ਸੇਵਾ, ਇਹ ਤੁਸੀਂ ਰੱਖ ਲਓ। ਠੀਕ ਹੈ ਜੀ।
ਠੀਕ ਹੈ।
ਠੀਕ ਹੈ ਜੀ, ਧੰਨਵਾਦ।
ਧੰਨਵਾਦ, ਧੰਨਵਾਦ ਤੁਹਾਡਾ ਜੀ, ਤੁਹਾਡਾ ਜੀ ਧੰਨਵਾਦ।
ਧੰਨਵਾਦ ਸਾਡੇ ਨੂੰ, ਸਾਡੇ
ਕਿੱਥੇ ਜਾਂਦੇ ਹਾਂ ਚਾਚਾ?
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ Amritpal Singh ji Mehron ਜਿਹੜੇ ਸਾਡੇ ਨਗਰ ਵਿੱਚ ਪਹੁੰਚ ਕੇ ਜਿਹੜੀ ਕੁਝ ਦਿਨ ਪਹਿਲਾਂ ਅਣਸੁਖਾਵੀਂ ਘਟਨਾ ਵਾਪਰੀ ਹੈ, ਬਹੁਤ ਵੱਡਾ ਨੁਕਸਾਨ ਚਾਰਾਂ ਪਰਿਵਾਰਾਂ ਦਾ ਹੋਇਆ। ਉਹਨਾਂ ਦੀ ਮਦਦ ਕਰਨ ਵਾਸਤੇ, ਸਹਾਇਤਾ ਕਰਨ ਵਾਸਤੇ ਗੁਰੂ ਘਰ ਦੇ ਵਿੱਚ ਪਿੰਡ ਮਾੜੀ ਮੁਸਤਫਾ ਪਹੁੰਚੇ ਹੈ। ਅਸੀਂ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ, ਸਾਰੇ ਨੌਜਵਾਨਾਂ ਵੱਲੋਂ, ਪੰਚਾਇਤ ਵੱਲੋਂ, ਨਵੀਂ ਪੁਰਾਣੀ ਪੰਚਾਇਤ ਵੱਲੋਂ ਸਾਰਿਆਂ ਦਾ, ਇਹਨਾਂ ਸਿੰਘਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਲੋੜਵੰਦਾਂ ਦੀ ਆ ਕੇ ਬਾਂਹ ਫੜੀ ਹੈ। ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਤੇ ਕਿਰਪਾ ਕਰੇ, ਇਹਨਾਂ ਨੂੰ ਚੜ੍ਹਦੀਆਂ ਕਲਾ ਬਖਸ਼ੇ। ਵਾਹਿਗੁਰੂ ਜੀ
ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।